ਤੇ اوہ ਭਾਊ ਗੋਰਿਆਂ ਨੇ ਨਾ ਉਹਨਾਂ ਨੂੰ ਨੋਟਿਸ ਬੋਰਡ ਤੇ ਨੋਟਿਸ ਲਾ ਤਾ ਕਿ 15 ਦਿਨਾਂ 'ਚ ਇੱਥੋਂ ਚਲੇ ਜਾਓ ਕੰਮ ਛੱਡ ਕੇ, ਨਹੀਂ ਤੇ ਤੁਹਾਨੂੰ ਵੀ ਦੂਜਿਆਂ ਵਾਂਗੂ ਕੁੱਟ ਮਾਰ ਕਰਕੇ ਭਜਾਵਾਂਗੇ। ਭਾਊ ਨਿਸ਼ਚਿਤ ਦਿਨ ਤੇ 6-7 ਹਜ਼ਾਰ ਗੋਰੇ ਆ ਗਏ ਤੇ ਸਿੰਘਾਂ ਨੇ ਸੋਧ ਕੇ ਨਾ ਅਰਦਾਸਾ ਇਹੋ ਜਿਹਾ ਮੋੜਵਾਂ ਹੱਲਾ ਕੀਤਾ। ਭਰਾਓ, ਜ਼ਰੂਰ ਵੀਡੀਓ ਸੁਣਿਓ, ਪਹਿਲਾਂ ਆਹ ਦੋ ਫੋਟੋਆਂ ਦੇਖਿਓ। ਉੱਪਰਲੀ ਫੋਟੋ ਆ 1914 'ਚ ਜਦੋਂ ਕਾਮਾਗਾਟਾ ਮਾਰੂ ਜਹਾਜ਼ ਗਿਆ ਨਾ ਵੈਨਕੂਵਰ ਕੈਨੇਡਾ, ਤੇ ਉੱਥੋਂ ਦੀਆਂ ਅਖਬਾਰਾਂ ਨੇ ਆਹ ਕਾਰਟੂਨ ਬਣਾਇਆ ਸੀ। ਇੰਨੀ ਨਫ਼ਰਤ ਸੀ ਸਿੱਖਾਂ ਨਾਲ। ਤੇ ਆਹ ਜਿਹੜੀ ਹਰਜਿੰਦਰ ਵਾਲਾ ਕੇਸ ਵਾ, ਅਮਰੀਕਾ ਵਾਲੇ ਮੁੰਡੇ ਵਾਲਾ, ਉਹਦੇ ਐਕਸੀਡੈਂਟ ਤੋਂ ਬਾਅਦ ਗੋਰਿਆਂ ਨੇ ਆਹ ਫੇਸਬੁੱਕ, ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਵੀਡੀਓ ਪਾਈਆਂ। ਹੁਣ ਤਾਂ ਸਤਿਗੁਰ ਆਪ ਕਰਾਮਾਤ ਕਰਕੇ ਸਾਡੀ ਡਿੱਗੀ ਪੱਗ ਫੇਰ ਸਿਰ ਤੇ ਰੱਖੂਗਾ। ਪਰ ਤੁਹਾਨੂੰ ਆਂਹਦੇ ਆ ਨਾ, ਇਤਿਹਾਸ ਤੋਂ ਵੀ ਕੁਝ ਸਿੱਖਣਾ ਚਾਹੀਦਾ ਵਾ। ਜ਼ਰੂਰ ਗੁਰੂ ਕਿਰਪਾ ਕਰੂ, ਕੋਈ ਕੌਤਕ ਕਰੂ, ਫੇਰ ਸਿੱਖਾਂ ਦੀ ਪੱਗ ਸਿਰ ਤੇ ਆਊਗੀ। ਪਰ ਉਦੋਂ ਪਹਿਲਾਂ ਤੁਹਾਨੂੰ ਮੈਂ ਇਤਿਹਾਸ ਬੀਤੇ ਸਮੇਂ ਦਾ ਸੁਣਾ ਦਿਆਂ। ਘਾਬਰ ਨਾ ਜਾਇਓ ਅਮਰੀਕਾ ਵਾਲਿਓ ਸਿੱਖੋ, ਕੈਨੇਡਾ, ਅਮਰੀਕਾ, ਕੋਈ ਵੀ ਜਗ੍ਹਾ ਹੋਵੇ, ਸਿੱਖਾਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿਣਾ ਚਾਹੀਦੀਆਂ। ਇਹੋ ਜਿਹੀਆਂ ਔਕੜਾਂ ਕਈ ਆਈਆਂ ਤੁਹਾਡੇ ਵੱਡਿਆਂ ਵਡੇਰਿਆਂ ਨੂੰ ਤੇ ਉਹਨਾਂ ਸਰ ਕੀਤੀਆਂ। ਪਹਿਲਾਂ ਤੁਹਾਨੂੰ ਮੈਂ ਸੁਣਾਵਾਂ ਇਹ ਗੱਲ। ਦੋਸਤੋ, ਇੱਕ ਵਾਰ ਕੀ ਹੋਇਆ ਸੀ ਵੈਨਕੂਵਰ ਦੇ ਵਿੱਚ, ਜਦੋਂ ਸਿੱਖ ਗਏ ਤੇ ਉਹਨਾਂ ਪਹਿਲਾ ਗੁਰਦੁਆਰਾ ਸਾਹਿਬ ਵੈਨਕੂਵਰ ਇੱਕ ਪੁਰਾਣੇ ਜਿਹੇ ਘਰ 'ਚ ਸ਼ੁਰੂ ਕੀਤਾ ਨਾ, ਤੇ ਉੱਥੋਂ ਦੇ ਕੁਝ ਲੋਕ ਕੇਸੋ ਰਾਮ ਹੁਣੀ, ਜਿਹੜੇ ਅੰਗਰੇਜ਼ ਗੋਰਿਆਂ ਦੇ ਕਾਰਖਾਨਿਆਂ ਦੇ ਠੇਕੇਦਾਰ ਸੀ, ਉਹਨਾਂ ਨੇ ਨਾ ਕਾਰਖਾਨਿਆਂ ਵਾਲੇ ਅੰਗਰੇਜ਼ਾਂ ਨੂੰ ਚੁੱਕ ਦਿੱਤਾ ਵੀ ਪੱਗ ਬੰਨ੍ਹ ਕੇ ਆਉਣ ਵਾਲੇ ਨੂੰ ਕੰਮ ਨਾ ਦਿਓ ਤੇ ਇਹਨਾਂ ਨੂੰ ਕਹੋ ਟੋਪੀ ਪਾ ਕੇ ਆਓ। ਭਾਊ ਜਿਹੜੇ ਤੇ ਸੀ ਮੜਕ ਵਾਲੇ ਸਿੱਖ ਹੌਸਲੇ ਵਾਲੇ, ਉਹਨਾਂ ਕੰਮ ਛੱਡਤਾ ਤੇ ਜਿਹੜੇ ਕੱਚੇ ਪਿੱਲੇ ਸੀ ਉਹਨਾਂ ਟੋਪੀਆਂ ਪਾ ਲਈਆਂ। ਇੱਥੋਂ ਕੈਨੇਡਾ 'ਚ ਮੋਨਾ ਲਹਿਰ ਸ਼ੁਰੂ ਹੋ ਗਈ। ਮੋਨਾ ਲਹਿਰ ਸ਼ੁਰੂ ਹੋ ਗਈ ਤੇ ਇਹ ਗੱਲਾਂ ਬਾਤਾਂ ਜਦੋਂ ਅਮਰੀਕਾ ਤੱਕ ਪਹੁੰਚੀਆਂ ਕਾਰਖਾਨੇਦਾਰਾਂ ਕੋਲ, ਉਹ ਅੱਗੇ ਹੀ ਅਮਰੀਕਾ ਦੇ ਗੋਰੇ ਜਿਹੜੇ ਸੀ ਚੀਨੀਆਂ ਨੂੰ, ਜਾਪਾਨੀਆਂ ਨੂੰ ਤੇ ਨਫ਼ਰਤ ਕਰਦੇ ਸੀ, ਪਰ ਸਿੱਖਾਂ ਦੀ ਪਛਾਣ ਜਿਹੜੀ ਆ ਦਾੜ੍ਹੇ ਕੇਸ ਨਾਲ ਪਹਿਲਾਂ ਆ ਜਾਂਦੀ ਆ, ਇਹਨਾਂ ਨੂੰ ਵੀ ਨਫ਼ਰਤ ਕਰਨ ਲੱਗ ਪਏ, ਇਹਨਾਂ ਨੂੰ ਵੀ ਨਫ਼ਰਤ ਕਰਨ ਲੱਗ ਪਏ। ਤੇ ਭਾਊ ਹੋਇਆ ਕੀ, ਇੱਕ ਦੋ ਕਾਰਖਾਨਿਆਂ ਦੇ ਵਿੱਚੋਂ, ਲੱਕੜ ਦੇ ਕਾਰਖਾਨਿਆਂ 'ਚ ਸਿੱਖ ਸਭ ਤੋਂ ਪਹਿਲਾਂ ਜ਼ਿਆਦਾ ਕੰਮ ਕਰਦੇ ਸੀ ਕੈਨੇਡਾ ਤੇ ਅਮਰੀਕਾ 'ਚ, ਤੁਹਾਨੂੰ ਵੀਰੋ ਦੱਸਾਂ। ਤੇ ਹਾਂਜੀ ਵੀਰੋ, ਕੀ ਹੋਇਆ ਕਿ 1908 ਦੇ ਅਖੀਰ 'ਚ ਨਾ ਇੱਕ ਅਲਬਰਟ ਤੇ ਇੱਕ ਵਿਲੀਅਮ, ਦੋ ਕਾਰਖਾਨੇ ਸੀ ਲੱਕੜ ਦੇ। ਇਹਨਾਂ ਦੇ ਵਿੱਚੋਂ ਨਾ ਇਹ ਜਿਹੜੇ ਅਮਰੀਕਨ ਗੋਰੇ ਮਜ਼ਦੂਰ ਆ, ਇਹਨਾਂ ਨੇ ਮਜ਼ਦੂਰੀ ਕਰਨ ਵਾਲੇ ਹਿੰਦੀ ਭੈਣਾਂ ਭਰਾਵਾਂ ਸਾਰਿਆਂ ਨੂੰ ਕੁੱਟ ਮਾਰ ਕਰ ਕੇ ਤੇ ਕੱਢ ਦਿੱਤਾ। ਤੇ ਇੰਨੇ ਨਾਲ ਨਾ ਉਹਨਾਂ ਦੀ ਹਵਾ ਬਣ ਗਈ ਸਾਰੇ ਅਮਰੀਕਾ 'ਚ। ਤੇ ਜਿੱਥੇ ਜਿੱਥੇ ਵੀ ਸਿੱਖ, ਕਿਉਂਕਿ ਛੇਤੀ ਪਛਾਣੇ ਜਾਂਦੇ ਸੀ, ਦਾੜ੍ਹੀ ਕੇਸ ਵਾਲੇ ਸੀ, ਤੇ ਉਹਨਾਂ ਐਲਾਨ ਕਰਤਾ ਵੀ ਜਿੱਥੇ ਵੀ ਕਿਤੇ ਆਏ ਆ ਨਾ ਇਹ, ਇਹਨਾਂ ਨੂੰ ਕੁੱਟ ਮਾਰ ਕਰਕੇ ਭਜਾ ਦਿਓ। ਤੇ ਉਹਨਾਂ ਨੇ ਨਾ ਦੋ ਆਪਦੀਆਂ ਜਥੇਬੰਦੀਆਂ ਵੀ ਬਣਾ ਲਈਆਂ, ਉਹ ਮੈਂ ਅਖੀਰ ਤੇ ਨਾਂ ਦੱਸੂੰ ਤੁਹਾਨੂੰ। ਤੇ ਕੀ ਹੋਇਆ ਕਿ ਉਧਰ ਅਮਰੀਕਾ ਦਾ ਇੱਕ ਮੈਰਸਵਿਲ ਕਸਬਾ ਸੀ, ਉਹਦੇ ਵਿੱਚ 20 ਕੁ ਸਿੰਘ ਤਿਆਰ ਬਰ ਤਿਆਰ ਪੂਰੇ ਪਹਿਰਾਵੇ ਵਾਲੇ, ਜਾਨ ਵਾਲੇ ਜਿਹੜੇ ਆ ਸਿੱਖੀ ਸਰੂਪ ਵਾਲੇ, ਉਹ ਰੇਲਵੇ ਲਾਈਨ ਤੇ ਕੰਮ ਕਰਦੇ ਸੀ ਤੇ ਰੇਲਵੇ ਲਾਈਨ ਦੇ ਇੱਕ ਡੱਬੇ 'ਚ ਉਹਨਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਸੀ ਤੇ ਪੂਰੇ ਟਕਸਾਲੀ ਸਿੰਘ ਸੀ, ਇਹ ਨਹੀਂ ਵੀ ਕੱਚੇ ਪਿੱਲੇ। ਤੇ ਉਹ ਭਾਊ ਗੋਰਿਆਂ ਨੇ ਨਾ ਉਹਨਾਂ ਨੂੰ ਨੋਟਿਸ ਬੋਰਡ ਤੇ ਨੋਟਿਸ ਲਾਤਾ ਕਿ 15 ਦਿਨਾਂ 'ਚ ਇੱਥੋਂ ਚਲੇ ਜਾਓ ਕੰਮ ਛੱਡ ਕੇ, ਨਹੀਂ ਤੇ ਤੁਹਾਨੂੰ ਵੀ ਦੂਜਿਆਂ ਵਾਂਗੂ ਕੁੱਟ ਮਾਰ ਕਰਕੇ ਭਜਾਵਾਂਗੇ। ਭਾਊ ਨਿਸ਼ਚਿਤ ਦਿਨ ਤੇ 6-7 ਹਜ਼ਾਰ ਗੋਰੇ ਆ ਗਏ ਤੇ ਸਿੰਘਾਂ ਨੇ ਸੋਧ ਕੇ ਨਾ ਅਰਦਾਸਾ ਇਹੋ ਜਿਹਾ ਮੋੜਵਾਂ ਹੱਲਾ ਕੀਤਾ, 6-7 ਹਜ਼ਾਰ ਗੋਰੇ ਉਹਨਾਂ ਅਗਾੜੀ ਲਾ ਲਏ। ਇਸ ਹਮਲੇ ਤੋਂ ਬਾਅਦ ਇਹੋ ਜਿਹੀ ਸਿੰਘਾਂ ਦੀ ਧਾਂਕ ਜੰਮੀ, 3 ਸਾਲ ਗੋਰਿਆਂ ਨੇ ਅਮਰੀਕਾ 'ਚ ਸਿਰ ਨਹੀਂ ਸੀ ਚੁੱਕਿਆ। ਨਹੀਂ ਤੇ ਉਦੋਂ ਪਹਿਲਾਂ ਕਿੰਨੇ ਜਾਣਿਆਂ ਨੂੰ ਭਜਾ ਕੇ, ਕੁੱਟ ਮਾਰ ਕਰਕੇ, ਇੱਟ ਵੱਟਾ ਕਰਕੇ ਕੈਨੇਡਾ ਦੀ ਹੱਦ ਤੇ ਛੱਡ ਕੇ ਆਉਂਦੇ ਸੀ। ਸੋਹਣਿਓ ਵੀਰਿਓ, ਜਿਹੜੇ ਅਮਰੀਕਾ 'ਚ ਰਹਿੰਦੇ ਜੇ, ਡੋਲ ਨਾ ਜਾਇਓ, ਸਿਰ ਤੋਂ ਪੱਗਾਂ ਲਾਹ ਨਾ ਦਿਓ। ਇਹ ਔਖਾ ਸਮਾਂ ਆਉਂਦਾ ਰਹਿੰਦਾ ਤੇ ਚਲੇ ਜਾਣਾ, ਐਵੇਂ ਕੱਚੇ ਪਿੱਲੇ ਬਣ ਕੇ ਕਿਤੇ ਕੇਸ ਨਾ ਕਟਾ ਦਿਓ। ਆਹ ਜਿਹੜੇ ਨਫ਼ਰਤ ਫੈਲਾਉਣ ਵਾਲੇ ਕਾਰਟੂਨ ਇਹ ਉਦੋਂ ਵੀ ਛਪੇ ਸੀ ਕੈਨੇਡਾ 'ਚ ਤੇ ਅੱਜ ਅਮਰੀਕਾ ਦੇ ਸੋਸ਼ਲ ਮੀਡੀਆ ਫੇਰ ਛਾਪ ਰਿਹਾ ਵਾ। ਉਹ ਸਿੱਖ ਸਰਦਾਰ ਜਾਣ ਬੁੱਝ ਕੇ ਕਿਸੇ ਨੂੰ ਮਾਰਦੇ ਆ? ਅਸੀਂ ਤੇ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਸੋ ਦੋਸਤੋ, ਤਿਆਰ ਬਰ ਤਿਆਰ ਰਹੋ, ਕਾਨੂੰਨ ਦੀ ਪੂਰੀ ਲੜਾਈ ਲੜੋ, ਕਾਨੂੰਨੋਂ ਬਾਹਰ ਨਹੀਂ ਜੇ ਜਾਣਾ। ਆਪੇ ਸਤਿਗੁਰ ਜਿਹੜੀ ਡਿੱਗੀ ਪੱਗ ਆ ਸਿਰ ਤੇ ਫੇਰ ਰੱਖੂਗਾ। ਸਤਿ ਸ੍ਰੀ ਅਕਾਲ।